ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਗਦੀਪ ਰੂਬੀ ਤੇ ਅੱਜ ਅਸੀਂ ਗੱਲ ਕਰਨੀ ਹੈ ਇਸ ਦੇ ਬਾਰੇ। ਇਹ ਹੈ chuna। ਇਹ ਡੱਬੀ ਵਿੱਚ ਵੀ ਮਿਲ ਜਾਂਦਾ ਹੈ ਤੇ ਇੱਦਾਂ ਪੁੜੀ ਵਿੱਚ ਵੀ ਮਿਲ ਜਾਂਦਾ ਹੈ। ਇੰਨੇ ਕਮਾਲ ਦੀ ਚੀਜ਼ ਹੈ ਇਹ ਤੇ ਇਹ ਮਤਲਬ ਕਿਸੇ ਇੱਕ ਚੀਜ਼ ਤੇ ਇੱਕ ਪ੍ਰੋਬਲਮ ਦਾ ਸੋਲੂਸ਼ਨ ਨਹੀਂ ਕਰਦਾ, ਬਹੁਤ ਸਾਰੀਆਂ ਪ੍ਰੋਬਲਮਸ। ਕਈ ਵਾਰ ਤਾਂ ਸਾਨੂੰ ਬਾਅਦ 'ਚ ਪਤਾ ਚੱਲਦਾ ਹੈ ਕਿ ਮੇਰਾ ਇਹ ਚੀਜ਼ ਵੀ ਠੀਕ ਹੋ ਗਈ। ਜਿਵੇਂ ਖਾਸ ਕਰਕੇ ਕੈਲਸ਼ੀਅਮ ਦੀ ਤੁਹਾਨੂੰ ਕਮੀ ਹੈ, ਹਨਾ, ਹੱਡੀਆਂ ਕਮਜ਼ੋਰ ਨੇ ਬੱਚਿਆਂ ਦੀਆਂ, ਜਾਂ ਤੁਸੀਂ ਕਿਤੇ ਵੀ ਗੰਢ ਹੈ ਸਰੀਰ ਵਿੱਚ, ਬਾਡੀ 'ਚ ਕਿਤੇ ਵੀ ਗੰਢ ਹੈ ਤੁਹਾਡੇ, ਕੋਈ ਅੰਦਰ ਬਾਡੀ 'ਚ ਇੰਟਰਨਲ ਗੰਢ ਹੈ ਜਾਂ ਤੁਹਾਡੇ ਉੱਪਰ ਨੇ, ਜਿਵੇਂ ਹੱਥਾਂ ਵਗੈਰਾ ਤੇ, ਬਾਹਾਂ ਤੇ, ਮੋਢਿਆਂ ਤੇ, ਗਰਦਨ ਤੇ ਗੰਢਾਂ ਜਿਹੀਆਂ ਹੋ ਜਾਂਦੀਆਂ, ਜਿਹਨੂੰ ਲਾਈਪੋਮਾ ਬੋਲਦੇ ਹੈ। ਉਹ ਸੌਫਟ ਹੁੰਦੀਆਂ ਨੇ, ਵੈਸੇ ਇੰਨੀਆਂ ਖਤਰਨਾਕ ਨਹੀਂ ਹੁੰਦੀਆਂ ਤੇ ਕਈ ਵਾਰੀ ਨਾ ਦਬਾਉਣ ਨਾਲ ਥੋੜਾ ਹਿਲਦੀਆਂ ਵੀ ਨਹੀਂ ਆਪਣੀ ਜਗ੍ਹਾ ਤੋਂ। ਸੋ ਇਹ ਤੁਸੀਂ ਰੂਟੀਨ 'ਚ ਲਓਗੇ ਤਾਂ ਉਹਨਾਂ ਨੂੰ ਇਹ ਬਿਲਕੁਲ ਖੋਰ ਦਿੰਦੀ ਹੈ, ਜਾਂ ਸਿਸਟ ਵਗੈਰਾ ਹੈ ਉਸ ਨੂੰ ਇਹ ਨਹੀਂ ਛੱਡਦਾ। ਇੱਥੋਂ ਤੱਕ ਕਿ ਕੈਂਸਰ ਵੀ ਜੇ ਫਸਟ ਸੈਕਿੰਡ ਸਟੇਜ 'ਚ ਹੈ ਤਾਂ ਇਹ ਉਸ ਨੂੰ ਵੀ ਖਤਮ ਕਰ ਦਿੰਦਾ ਹੈ। ਇਸ ਨੂੰ 3 ਮਹੀਨੇ ਰੈਗੂਲਰ ਯੂਜ਼ ਕਰਨਾ ਹੈ, ਉਸ ਤੋਂ ਬਾਅਦ 1 ਮਹੀਨੇ ਦਾ ਗੈਪ ਦੇ ਦੇਣਾ ਹੈ, ਫਿਰ ਤੁਸੀਂ ਇਹਨੂੰ 3 ਮਹੀਨੇ ਯੂਜ਼ ਕਰ ਸਕਦੇ ਹੋ। ਬੱਚੇ ਵੀ ਲੈ ਸਕਦੇ ਨੇ, ਥੋੜਾ ਕੁਆਂਟੀਟੀ ਦਾ ਫਰਕ ਪੈ ਜਾਂਦਾ ਹੈ। ਜਿਵੇਂ ਲੈਣਾ ਕਿੱਦਾਂ ਇਹ? ਹਾਂ, ਇੱਕ ਚੀਜ਼ ਹੋਰ ਹੈ, ਮੈਂ ਦੱਸ ਦਵਾਂ ਪਹਿਲਾਂ ਕਿ ਜੇ ਕਿਸੇ ਨੂੰ ਸਟੋਨ ਹੈ ਲਿਵਰ 'ਚ ਜਾਂ ਕਿਡਨੀ 'ਚ, ਫਿਰ ਇਹ ਨਹੀਂ ਲੈਣਾ, ਠੀਕ ਹੈ ਨਾ। ਕਿਸੇ ਨੂੰ ਪੱਥਰੀ ਹੈ ਲੀਵਰ 'ਚ ਜਾਂ ਕਿਡਨੀ 'ਚ, ਉਸਨੇ ਇਹ ਨਹੀਂ ਲੈਣਾ, ਕਿਉਂਕਿ ਕੈਲਸ਼ੀਅਮ ਭਰਪੂਰ ਹੁੰਦਾ, ਫਿਰ ਪ੍ਰੋਬਲਮ ਆ ਸਕਦੀ ਹੈ, ਹਨਾ। ਤੇ ਇਹ ਲੈਣਾ ਕਿੱਦਾਂ ਹੈ? ਤੁਸੀਂ ਇਹਨੂੰ ਦਹੀਂ ਨਾਲ ਵੀ ਲੈ ਸਕਦੇ ਹੋ, ਸਬਜ਼ੀ ਨਾਲ ਵੀ ਲੈ ਸਕਦੇ ਹੋ, ਲੱਸੀ ਨਾਲ ਵੀ ਲੈ ਸਕਦੇ ਹੋ, ਪਾਣੀ ਨਾਲ ਵੀ ਲੈ ਸਕਦੇ ਹੋ, ਠੀਕ ਹੈ। ਜਿਵੇਂ ਦਹੀਂ ਵਗੈਰਾ ਨਾਲ ਲੈਣਾ ਜਾਂ ਸਬਜ਼ੀ ਨਾਲ ਲੈਣਾ ਹੈ, ਪੂਰਾ ਨਾ ਘੋਲੋ ਇਸ ਨੂੰ, ਪੂਰੀ ਦੀ ਪੂਰੀ ਮਤਲਬ ਸਬਜ਼ੀ ਵਿੱਚ ਨਾ ਘੋਲੋ ਜਾਂ ਕੌਲੀ ਵਿੱਚ। ਇਸ ਨੂੰ ਥੋੜਾ ਜਿਹਾ ਚਮਚੇ ਵਿੱਚ ਲੈ ਕੇ ਨਾ, ਦਹੀਂ ਨੂੰ ਜਾਂ ਸਬਜ਼ੀ ਨੂੰ ਹਾਫ ਸਪੂਨ ਲੈ ਕੇ ਤੇ ਇਹਨੂੰ ਤੁਸੀਂ ਕਣਕ ਦੇ ਦਾਣੇ ਜਿੰਨਾ ਲੈਣਾ ਹੈ, ਜੇ ਕਿਸੇ ਵੱਡਿਆਂ ਨੇ ਲੈਣਾ ਨਾ, ਕਣਕ ਦੇ ਦਾਣੇ ਜਿੰਨਾ, ਠੀਕ ਹੈ। ਐਦਾਂ ਲੈ ਕੇ ਇਸ ਨੂੰ ਤੇ ਇਸ ਨੂੰ ਚੰਗੀ ਤਰ੍ਹਾਂ ਘੋਲਣਾ ਹੈ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਕਿਉਂਕਿ ਜੇ ਤੁਸੀਂ ਸਾਰੇ ਵਿੱਚ ਘੋਲ ਲਓਗੇ ਨਾ, ਇਸਦਾ ਟੇਸਟ ਬਹੁਤ ਤਿੱਖਾ ਜਿਹਾ ਹੁੰਦਾ ਹੈ ਤੇ ਬਹੁਤ ਸਟਰੋਂਗ ਜਿਹੀ ਸਮੈਲ ਹੁੰਦੀ ਹੈ, ਫਿਰ ਬੱਚੇ ਤਾਂ ਬਿਲਕੁਲ ਨਹੀਂ ਲੈਣਗੇ, ਖੁਦ ਨੂੰ ਵੀ ਖੈਰ ਔਖਾ ਲੱਗਦਾ ਹੈ। ਤੇ ਇਸ ਤਰ੍ਹਾਂ ਤੁਸੀਂ ਘੋਲ ਕੇ ਇਸ ਨੂੰ, ਮੈਂ ਲੈ ਲੈਂਦੀ ਹਾਂ, ਉੱਤੋਂ ਨੂੰ ਤੁਸੀਂ ਹੋਰ ਦਹੀਂ ਲੈ ਲਵੋ। ਐਸੇ ਤਰ੍ਹਾਂ ਤੁਸੀਂ ਸਬਜ਼ੀ ਨਾਲ ਲੈ ਸਕਦੇ ਹੋ। ਬਹੁਤ ਹੀ ਕਮਾਲ ਦੀ ਚੀਜ਼ ਹੈ ਇਹ, ਗੰਢਾਂ ਬਿਲਕੁਲ ਨਹੀਂ ਛੱਡੇਗਾ ਬਾਡੀ ਤੇ। ਤੇ ਬਾਕੀ ਜੇ ਤੁਹਾਡੇ ਕੈਲਸ਼ੀਅਮ ਦੀ ਭਰਪੂਰ ਮਾਤਰਾ ਹੈ, ਹਨਾ, ਬੱਚੇ ਦੀਆਂ ਹੱਡੀਆਂ ਕਮਜ਼ੋਰ ਨੇ, ਸਿਹਤ ਨਹੀਂ ਬਣ ਰਹੀ, ਚਿਹਰੇ ਤੇ ਵੀ ਫਰਕ ਪੈਂਦਾ ਹੈ ਇਸ ਦਾ, ਵਾਲ ਝੜਨੋਂ ਹਟ ਜਾਂਦੇ ਹੈ, ਤੇ ਇਸ ਤਰ੍ਹਾਂ ਇਸ ਨੂੰ ਅਜਮਾ ਕੇ ਦੇਖੋ ਤੇ ਪੂਰਾ ਫਾਇਦਾ ਉਠਾਓ ਇਸ ਦਾ, ਕੋਈ ਸਾਈਡ ਇਫੈਕਟ ਨਹੀਂ ਹੈ। ਗੈਪ ਗੈਪ ਦੇ ਕੇ ਇਸ ਨੂੰ ਲੈਂਦੇ ਰਹੋ, ਕੋਈ ਨੁਕਸਾਨ ਨਹੀਂ ਕਰੇਗਾ। ਧੰਨਵਾਦ ਜੀ।